ਜੋ ਆਮ ਲੋਕਾਂ ਦੀ ਸਹੂਲਤ ਲਈ ਪਿੰਡ ਬਿਲਾਸਪੁਰ ਸੂਏ ਦੇ ਕੋਲ ਜੋ 600 ਫੁੱਟ ਵਾਲਾ ਬੋਰ ਕੀਤਾ ਗਿਆ ਸੀ, ਜਿੱਥੇ ਟੈਂਕੀ ਵਗੈਰਾ ਫਿੱਟ ਕੀਤੀ ਆ, ਇੱਥੇ MLA ਸਰਦਾਰ ਮਨਜੀਤ ਸਿੰਘ ਬਿਲਾਸਪੁਰ ਨੇ ਆ ਕੇ ਪਾਣੀ ਵਗੈਰਾ ਚੈੱਕ ਕੀਤਾ, ਪੀਤਾ ਅਤੇ ਇਹਨਾਂ ਨੂੰ ਇੱਥੇ ਬੱਸ ਸਟੈਂਡ ਜੋ ਅਲਾਟ ਹੋਇਆ ਵਾ, ਉਹ ਚਾਲੂ ਕਰਨ ਦੀ ਮੰਗ ਵੀ ਰੱਖੀ ਵੀ ਇੱਥੇ ਬੱਸ ਸਟੈਂਡ ਜੋ ਚਾਲੂ ਕੀਤਾ ਜਾਵੇ, ਜੋ ਬਸਤੀ ਦੇ ਨੇੜੇ ਤੇੜੇ ਸਵਾਰੀਆਂ ਨੂੰ ਜਾਣ ਨੂੰ ਮੇਨ ਅੱਡੇ ਤੋਂ ਬਹੁਤ ਔਖਾ ਹੁੰਦਾ, ਤਾਂ ਜੇ ਨੇੜੇ ਦੇ ਘਰੇ ਆ, ਉਹਨਾਂ ਨੂੰ ਵੀ ਔਖਾ ਹੁੰਦਾ। ਇਸ ਕਰਕੇ ਇੱਥੇ ਬੱਸ ਅੱਡਾ ਬਣਾਉਣ ਦਾ ਮੰਗ ਪੱਤਰ ਰੱਖਿਆ।
ਇੱਥੇ ਵੀ ਸੂਏ ਤੇ ਨਹਿਰ ਦੇ ਕਿਨਾਰੇ ਲੱਗਿਆ ਵਾ। ਅੱਗੇ ਨਲਕੇ ਹੁੰਦੇ ਸੀ, ਹੁਣ ਵੀ ਨਲਕੇ ਆ। ਹਾਂ, ਹਾਂ। ਜਦੋਂ ਘੋੜੇ ਦੇ ਘੋੜੇ ਨਹਿਰ ਤੇ, ਹਾਂ।
ਬੱਧਨੀ ਵੀ ਹੈਗਾ ਜੀ।
ਘੋੜੇ ਵਾਲੇ, ਰਾਊਕੇ ਕਲਾਂ ਵਾਲੇ ਉੱਥੋਂ ਭਰ ਕੇ ਲਿਆਉਂਦੇ ਆ। ਉਹ ਪੱਥਰ ਲੱਗਿਆ ਹੋਇਆ ਭੀੜ 'ਚ। ਬੱਸ ਸਟੈਂਡ ਇਹ ਕਿਹੜਾ?
ਦੇਖ ਲਓ।
ਹਾਂ। ਪੂਰੇ ਟਰਾਂਸਪੋਰਟ ਮੰਤਰੀ ਸੀ।
ਹਾਂਜੀ, ਹਾਂਜੀ, 1970 ਚ ਉਹਨਾਂ ਨੇ ਕਰਵਾਇਆ।
ਬਿਲਾਸਪੁਰ ਦੇ ਵਿੱਚ ਸ਼ਮਸ਼ਾਨ ਘਾਟ ਦਾ ਜੋ ਇੰਟਰ ਲਵਾਈ ਸੀ, ਉਹਦਾ ਮਨਜੀਤ ਸਿੰਘ ਜੀ MLA ਉਦਘਾਟਨ ਕਰਨ ਆਏ, ਜਿਹਦੇ ਵਿੱਚ ਗੁਰਦੁਆਰਾ ਕਮੇਟੀ ਤੇ ਰਾਮਬਾਗ ਕਮੇਟੀ ਤੇ ਸਮੁੱਚੇ ਪਿੰਡ ਦੇ ਪਤਵੰਤੇ ਸੱਜਣ ਜਿਹੜੇ ਹਾਜ਼ਰ ਹੋਏ ਆ। ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿੰਨੇ ਵੀ ਪਹੁੰਚੇ ਆ। ਮਨਜੀਤ ਸਿੰਘ ਦਾ ਵੀ ਧੰਨਵਾਦ ਕਰਦੇ ਹਾਂ, ਜਿੰਨੀਆਂ ਸਾਡੀਆਂ ਭੈਣਾਂ ਬੀਬੀਆਂ ਆਈਆਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇੱਕ ਅਸੀਂ ਇਹਨਾਂ ਦੇ ਰਿਣੀ ਆ ਵੀ ਜਦੋਂ ਕੋਈ ਵੀ ਕੰਮ ਕਹਿੰਦੇ ਆ, ਸਾਡਾ ਇਹ ਕੰਮ ਕਰਦੇ ਆ, ਅਸੀਂ ਨਿਰਸਵਾਰਥ ਕੰਮ ਕਰਦੇ ਆ। ਅਸੀਂ ਕਿਸੇ ਮੈਂਬਰੀ ਜਾਂ ਕਿਸੇ ਸਰਪੰਚੀ ਜਾਂ ਹੋਰ ਕਿਸੇ ਨਾਲ ਨਹੀਂ ਕਰ ਰਹੇ। ਅਸੀਂ ਤਾਂ ਇੱਕ ਸਾਡੇ ਇੱਕ ਗਰੁੱਪ ਬਣ ਗਿਆ ਮੁੰਡੇ ਸੰਸਥਾਵਾਂ ਦਾ ਵੀ ਨਿਰਸਵਾਰਥ ਸੇਵਾ ਕਰਨੀ ਹੈ।
ਇੱਕ ਪਾਰਟੀ ਤੋਂ ਉੱਪਰ ਉੱਠ ਕੇ।
ਪਾਰਟੀ ਤੋਂ ਉੱਪਰ ਉੱਠ ਕੇ ਸੇਵਾ ਕਰ ਰਹੇ ਹਾਂ ਜੀ ਅਸੀਂ। ਇਹ ਬਿਲਕੁਲ ਹੁਣ ਅਸੀਂ ਇੱਕ ਬੇਨਤੀ ਕੀਤੀ ਹੈ, ਵੈਸੇ ਤਾਂ ਸਾਡੇ MLA ਸਾਹਿਬ ਨੂੰ ਉਹਨਾਂ ਦੀ ਮਾਸੀ ਜੀ ਨੇ ਕਿਹਾ ਵੀ ਆਹ ਬੱਸ ਸਟੈਂਡ ਬਣਾਓ, ਤੇ ਅਸੀਂ ਵੀ ਇਹਨਾਂ ਨੂੰ ਬੇਨਤੀ ਕੀਤੀ ਵੀ ਉਦਘਾਟਨ ਕੀਤਾ ਵਾ ਤੇ ਸਾਡੀ ਸਾਰੀ ਤਿਆਰੀ ਹੈ, ਇੱਥੇ ਪਹਿਲਾਂ ਵੀ ਬਣਿਆ ਵਾ ਤੇ ਇਹ ਜ਼ਰੂਰ ਚਾਲੂ ਕਰਾ ਦੇਣ। ਇਹਦੇ ਤਾਂ ਖਰਚਾ ਕੁਛ ਨਹੀਂ ਹੋਣਾ, ਇਹ ਤਾਂ ਇਹਨਾਂ ਦਾ ਹੁਕਮ ਹੀ ਚੱਲਣਾ ਤੇ ਸਾਡਾ ਬੇਨਤੀ ਹੈ ਵੀ ਕਰਾ ਦਿਓ।
ਜਿੱਦੇ ਬੱਸ ਅੱਡੇ ਤੇ ਬੱਸ ਖੜ੍ਹੀ, ਮੈਂ ਤੇ ਇਹਨਾਂ ਦੀ ਮਾਸੀ ਜੀ ਪਹਿਲਾਂ ਚੜ੍ਹਾਂਗੇ।
ਬੱਸ ਤਾਂ ਜਿੱਧਰ ਨੂੰ ਮਰਜ਼ੀ ਜਾਵੇ।
ਜਿੱਧਰ ਨੂੰ ਮਰਜ਼ੀ ਜਾਵੇ, ਆਹ ਖਾੜੇ ਨੂੰ ਆਇਆ, ਜਿੱਧਰ ਨੂੰ ਮਰਜ਼ੀ ਜਾਵੇ।
ਅੱਡਾ ਹੀ ਚਲਾਉਣਾ ਆਪਾਂ।
ਅੱਡਾ ਚਲਾਉਣਾ ਹੈ।
ਕਿਉਂਕਿ ਬਸਤੀਆਂ ਦੂਰ ਹੋਣ ਕਰਕੇ ਨਾ, ਬਹੁਤ ਦੂਰ।
ਇਹਦੇ ਚ ਯੋਗਦਾਨ ਮੇਨ ਬੱਸ ਸਟੈਂਡ ਦੇ ਵਿੱਚ ਜਿਹੜੀ ਮਦਦ ਕਰ ਰਿਹਾ ਮਨਦੀਪ ਕੌਰ ਖਾਲਸਾ, ਇਹਨਾਂ ਨੇ ਪੂਰੀ ਮਿਹਨਤ ਕੀਤੀ ਤੇ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜੇ ਕੋਈ ਸਾਥੋਂ ਜੇ ਕੋਈ ਸਾਥੋਂ ਰਹਿ ਵੀ ਗਈ ਕਿਸੇ ਦਾ ਨਾਂ ਬੋਲਣ ਜਾਂ ਹੋਰ ਗੱਲ ਤੋਂ ਅਸੀਂ ਮਾਫੀ ਚਾਹੁੰਦੇ ਹਾਂ।
ਸਮਾਜ ਦੀ ਸੇਵਾ ਆ ਤੇ
ਸਾਡੇ ਜਿਵੇਂ ਮੈਂਬਰ ਸਾਹਿਬ ਖੜ੍ਹੇ ਆ ਅਮੋਲਕ ਸਿੰਘ ਜੀ, ਤੇ ਉਹ ਵੀ ਸੇਵਾ ਬੜੀ ਵਧੀਆ ਕਰ ਰਹੇ ਆ। ਇਹ ਤਾਂ ਸਾਰਿਆਂ ਦਾ ਧੰਨਵਾਦੀ ਆ। ਆਪਾਂ ਆਓ ਰਲ ਮਿਲ ਕੇ, ਅਸੀਂ ਤਾਂ ਲੜਨਾ ਛੱਡੋ, ਝਗੜੇ ਛੱਡੋ, ਆਓ ਜ਼ਿੰਦਗੀ ਜਿਊਈਏ। ਇੱਥੇ ਹੈ ਕੀ ਕਿਸੇ ਨੇ ਐਂ ਤੁਰ ਤਰ ਜਾਣਾ। ਉੱਥੇ ਹੱਸਦੇ ਹੁੰਦੇ ਆ, ਮੈਨੂੰ ਕੋਈ ਕਹੂ ਉੱਥੇ ਭੋਲੇ ਨੇ ਫੂਕ ਦੇਣਾ, ਮੈਂ ਵੀ ਉੱਥੇ ਹੀ ਫੂਕਿਆ ਜਾਣਾ। ਮੇਰੇ ਕਿਹੜਾ ਮਹਿਕ ਨਿਕਲਣੀ ਹੈ, ਉਹੀ ਫੁੱਲ ਮੇਰੇ ਨਿਕਲਣੇ ਜਿਹੜੇ ਆਮ ਗਰੀਬ ਦੇ ਨਿਕਲਦੇ ਆ। ਇਹ ਤਾਂ ਊਈਂ ਅਸੀਂ ਵੰਡੀਆਂ ਪਾਈਆਂ ਵੀਆਂ। ਇਸ ਕਰਕੇ ਸਾਨੂੰ ਨਹੀਂ ਲੜਨਾ ਚਾਹੀਦਾ, ਸਾਨੂੰ ਵਧੀਆ ਜ਼ਿੰਦਗੀ ਜਿਉਣੀ ਚਾਹੀਦੀ ਹੈ। ਛੱਡੋ ਝਗੜੇ ਝੇੜੇ। ਇਹਨਾਂ ਦਾ ਅਸੀਂ ਤੁਹਾਡੇ ਸਾਰੇ ਆਇਆਂ ਦਾ, ਸੰਗਤ ਦਾ ਤੇ ਐਮਐਲਏ ਸਾਹਿਬ ਦਾ ਤੇ
ਇਹ ਬੱਸ ਸਟੈਂਡ ਦੇ ਮੂਹਰੇ ਆਹ ਜਗ੍ਹਾ 3 ਕਨਾਲ।
ਠੀਕ ਹੈ ਜੀ।
ਇੱਧਰਲੇ ਰਕਬੇ ਚੋਂ ਗਈਆਂ ਹੋਈਆਂ ਨੇ।
ਠੀਕ ਹੈ ਜੀ।
ਇਹ ਆਹ ਨੰਬਰ ਲੈ ਕੇ, ਨੰਬਰ ਕਢਾ ਕੇ ਆਪਾਂ ਨੂੰ ਮਿਲ ਸਕਦੀ ਹੈ।
ਠੀਕ ਹੈ ਜੀ।
ਬਸ ਕਰ ਲਓ ਆਪਾਂ, ਮੈਂ ਵੀ ਤੁਹਾਡਾ ਸਹਿਯੋਗ ਦਊਂ।
ਠੀਕ ਹੈ ਜੀ।
ਮੈਨੂੰ ਪਤਾ ਹੈ।
ਅਸੀਂ ਧੰਨਵਾਦ ਦਿੰਦੇ ਹਾਂ ਆਪਦਾ। ਠੀਕ ਹੈ ਜੀ, ਐਮਐਲਏ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।